ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਅਤੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਖੇਡ ਮੁਕਾਬਲੇ ਕਰਵਾਏ ਗਏ। ਐਸਐਸਪੀ ਭਾਗੀਰਥ ਮੀਨਾ ਨੇ ਦੱਸਿਆ ਕਿ ਡੀਜੀਪੀ ਗੌਰਵ ਯਾਦਵ ਦੀਆਂ ਦਿਸ਼ਾ ਨਿਰਦੇਸ਼ ਅਨੁਸਾਰ ਜ਼ਿਲ੍ਹੇ ਦੇ ਵਿੱਚ ਨਸ਼ੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਵੱਖ-ਵੱਖ ਟੁਕੜੀਆਂ ਬਣਾ ਕੇ ਲੋਕਾਂ ਨੂੰ ਸੈਮੀਨਾਰ ਲਗਾ ਕੇ ਨਸ਼ਿਆਂ ਤੋਂ ਦੂਰ ਰਹਿਣ ਲਈ ਅਪੀਲ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਤਹਿਤ ਐਸਐਸਪੀ ਭਾਗੀਰਥ ਮੀਨਾ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਅਤੇ ਖੇਡਾਂ ਦੇ ਨਾਲ ਜੁੜਨ ਦਾ ਸੁਨੇਹਾ ਦਿੰਦਿਆਂ ਹੋਇਆਂ ਖੇਡ ਮੁਕਾਬਲੇ ਕਰਵਾਏ ਗਏ। ਇਹਨਾਂ ਖੇਡ ਮੁਕਾਬਲਿਆਂ ਦਾ ਉਦਘਾਟਨ ਐਸਐਸਪੀ ਵੱਲੋਂ ਕੀਤਾ ਗਿਆ। ਇਹ ਖੇਡ ਮੁਕਾਬਲੇ ਗੰਗਾ ਰਾਮ ਸਟੇਡੀਅਮ ਗਿੱਦੜਬਾਹਾ ਵਿਖੇ ਕਰਵਾਏ ਗਏ। ਇਹਨਾਂ ਖੇਡ ਮੁਕਾਬਲਿਆਂ ਵਿੱਚ ਬਾਸਕਟਬਾਲ ਅਤੇ ਕੁਸ਼ਤੀ ਦੇ ਮੈਚ ਕਰਵਾਏ ਗਏ ਔਰ ਇਸ ਮੌਕੇ ਹਲਕਾ ਇੰਚਾਰਜ ਐਡਵੋਕੇਟ ਪ੍ਰਿਤਪਾਲ ਸ਼ਰਮਾ ਜੀ, ਜ਼ਿਲ੍ਹਾ ਸਪੋਰਟਸ ਅਫਸਰ ਅਨਵਿੰਦਰ ਕੌਰ ਬਰਾੜ ਅਤੇ ਹੋਰ ਪਤਵੰਤੇ ਸੱਜਣਾਂ ਨੇ ਪਹੁੰਚ ਕੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ। ਇਸ ਮੌਕੇ ਐਸਪੀ ਕੁਲਵੰਤ ਰਾਏ, ਐਸਪੀ ਡੀ ਮਨਮੀਤ ਸਿੰਘ ਢਿੱਲੋਂ, ਡੀਐਸਪੀ ਜਸਬੀਰ ਸਿੰਘ ਪੁੰਨੂ ਗਿੱਦੜਬਾਹਾ, ਡੀਐਸਪੀ ਫਤਿਹ ਸਿੰਘ ਬਰਾੜ ਲੰਬੀ, ਡੀਐਸਪੀ ਜਸਪਾਲ ਸਿੰਘ, ਡੀਐਸਪੀ ਅਵਤਾਰ ਸਿੰਘ ਮਲੋਟ, ਇੰਸਪੈਕਟਰ ਪਰਮਜੀਤ ਸਿੰਘ ਮੁੱਖ ਥਾਣਾ ਅਫਸਰ ਗਿੱਦੜਬਾਹਾ, ਐਸਆਈ ਕਰਮਜੀਤ ਕੌਰ ਮੁੱਖ ਥਾਣਾ ਅਫਸਰ ਕੋਟ ਭਾਈ ਆਦਿ ਅਧਿਕਾਰੀ ਵੀ ਇਸ ਮੌਕੇ ਮੌਜੂਦ ਸਨ। ਉਹਨਾਂ ਨੇ ਸੁਨੇਹਾ ਦਿੰਦਿਆਂ ਨੌਜਵਾਨਾਂ ਨੂੰ ਕਿਹਾ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇ ਕੇ ਖੇਡਾਂ ਦੇ ਨਾਲ ਜਿਹੜਾ ਜੀਵਨ ਹੈ ਉਹ ਜਿਹੜੀ ਸਿਹਤ ਹੈ ਉਹ ਤੰਦਰੁਸਤ ਰਹਿੰਦੀ ਹੈ, ਤਾਂ ਇਸ ਲਈ ਸਾਨੂੰ ਖੇਡਾਂ ਵੱਲ ਧਿਆਨ ਦੇ ਕੇ ਆਪਣੇ ਬੱਚਿਆਂ ਨੂੰ, ਆਪਣੇ ਸਾਥੀ
ਸਨੈਪ ਜਿਹੜੀ ਪੂਰੀ ਦੁਨੀਆ ਦੇ ਅੰਦਰ ਕੱਲ ਦੇ ਅਖਬਾਰਾਂ ਦੇ ਵਿੱਚ ਲੱਗਣੀ ਹੈ। ਹਰ ਮੰਚ ਤੇ ਸਾਡੇ ਬਿਰਾਜਮਾਨ ਬਹੁਤ ਹੀ ਪਤਵੰਤੇ ਸੱਜਣ।
ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਸੁਹਿਰਦਤਾ ਨਾਲ ਨਸ਼ਿਆਂ ਨੂੰ ਖਤਮ ਕਰਨ ਦੀ ਜਿਹੜੀ ਸੁਹਿਰਦਤਾ, ਉਹਦੀ ਕੜੀ ਦੇ ਹੀ ਇਹ ਇੱਕ ਅੱਜ ਜਿਹੜਾ ਟੂਰਨਾਮੈਂਟ ਮਾਨਯੋਗ ਐਸਐਸਪੀ ਸਾਹਿਬ ਕਰਾ ਰਹੇ ਨੇ, ਤਾਂ ਉਸੇ ਕੜੀ ਦਾ ਹਿੱਸਾ ਹੈ ਕਿ ਜੋ ਪਹਿਲਾਂ ਜਿਹੜਾ ਨਸ਼ਿਆਂ ਦਾ ਦਰਿਆ ਵਗ ਰਿਹਾ ਸੀ, ਜਿਹੜਾ ਨੌਜਵਾਨੀ ਦਾ ਰੁਝਾਨ ਨਸ਼ਿਆਂ ਵੱਲ ਹੋ ਰਿਹਾ ਸੀ, ਉਹਨੂੰ ਰੋਕਣ ਦੇ ਲਈ ਵੱਖ-ਵੱਖ ਜਿਹੜੇ ਸਟੈਪ ਲਏ ਜਾ ਰਹੇ ਆ, ਜਿੱਥੇ ਪੁਲਿਸ ਆਪਣਾ ਕਾਨੂੰਨ ਦਾ ਸਕੰਜਾ ਕੱਸ ਕੇ ਸਮਗਲਰਾਂ ਨੂੰ, ਨਸ਼ਿਆਂ ਨੂੰ ਉਹਨਾਂ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਉਹਨਾਂ ਨੂੰ ਰੋਕ ਰਹੀ ਹੈ, ਉੱਥੇ ਹੀ ਬੜੀ ਇੱਕ ਪੋਜ਼ਿਟਿਵ ਅਪਰੋਚ ਨਾਲ ਅ, ਜਿਹੜਾ ਯੂਥ ਹੈ ਪੰਜਾਬ ਦਾ, ਉਹਨਾਂ ਨੂੰ ਗਰਾਊਂਡ ਵਿੱਚ ਲੈ ਕੇ ਆ ਕੇ ਤਾਂ ਕਿ ਉਹ ਸੁਚੇਤ ਹੋਣ, ਨਸ਼ਿਆਂ ਦੀ ਬੁਰਾਈ ਬਾਰੇ ਸੁਚੇਤ ਹੋਣ, ਉਹਦਾ ਇਹ ਬੜਾ ਵੱਡਾ ਉੱਦਮ ਹੈ। ਔਰ ਮੈਂ ਵਧਾਈ ਦਿੰਦਾ ਸਾਡੇ ਮਾਣਯੋਗ ਐਸਪੀ ਐਸਐਸਪੀ ਸਾਹਿਬ ਨੂੰ, ਜਿਨ੍ਹਾਂ ਦੇ ਇਹ ਮਿਹਨਤ ਸਦਕਾ ਅੱਜ ਇਹ ਦੂਸਰਾ ਟੂਰਨਾਮੈਂਟ ਹੈ। ਪਹਿਲਾਂ ਡਿਸਟ੍ਰਿਕਟ ਲੈਵਲ ਤੇ ਹੋਇਆ, ਅੱਜ ਅਸੀਂ ਸਬ ਡਿਵੀਜ਼ਨ ਲੈਵਲ ਤੇ ਕਰ ਰਹੇ ਹਾਂ ਔਰ ਇਹ ਕੜੀ ਲਗਾਤਾਰ ਜਾਰੀ ਰਹੇਗੀ। ਇੱਕ ਨਰੋਏ ਪੰਜਾਬ ਦੀ ਸਿਰਜਣਾ ਹੋਏਗੀ।
ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜੋ ਨਸ਼ੇ ਦੇ ਖਿਲਾਫ ਇੱਕ ਜੰਗ ਛੇੜੀ ਗਈ ਹੈਗੀ, ਉਸੀ ਕੜੀ ਦੇ ਵਿੱਚ ਅੱਜ ਮੁਕਤਸਰ ਪੁਲਿਸ ਵੱਲੋਂ ਗਿੱਦੜਬਾਹਾ ਦੇ ਵਿੱਚ ਅਸੀਂ ਸਪੋਰਟਸ ਇਵੈਂਟ ਕੰਡਕਟ ਕਰਵਾਏ ਜਾ ਰਹੇ ਹੈਗੇ। ਇਹਦੇ ਵਿੱਚ ਬਾਸਕਟਬਾਲ ਔਰ ਕੁਸ਼ਤੀ ਕੇ ਖੇਲ ਅਸੀਂ ਅੱਜ ਕੰਡਕਟ ਕਰਵਾ ਰਹੇ ਹੈਗੇ। ਇਹ ਮੁਕਤਸਰ ਪੁਲਿਸ ਦਾ ਇੱਕ ਕੰਟੀਨਿਊਅਸ ਸਾਡਾ ਉਪਰਾਲਾ ਹੈਗਾ, ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਸੈਮੀਨਾਰ ਔਰ ਸਪੋਰਟਸ ਇਵੈਂਟ ਕੇ ਰਾਹੀਂ ਜੋ ਯੂਥ ਹੈਗਾ ਔਰ ਪਬਲਿਕ ਹੈਗਾ, ਉਹਨਾਂ ਨੂੰ ਨਸ਼ੇ ਦੀ ਜੋ ਦਲਦਲ ਹੈ उससे ਬਾਹਰ ਨਿਕਾਲਣੇ ਦਾ ਸਾਡਾ ਉਪਰਾਲਾ ਹੈਗਾ ਔਰ ਇਹ ਸਾਡਾ ਉਪਰਾਲਾ ਕੰਟੀਨਿਊ ਚੱਲਦਾ ਰਹੇਗਾ, ਕਿਉਂਕਿ ਪੁਲਿਸ ਇਹ ਨਹੀਂ ਹੈ ਕਿ ਜੋ ਡਰੱਗਸ ਦਾ ਕੰਮ ਕਰਦੇ ਉਹਨਾਂ ਨੂੰ ਸਲਾਖਾਂ ਦੇ ਵਿੱਚ ਭੇਜੇ। ਉਹਦੇ ਇਲਾਵਾ ਜੋ ਡਰੱਗਸ ਕੀ ਦਲਦਲ ਦੇ ਵਿੱਚ ਫਸ ਗਏ, ਉਹਨਾਂ ਨੂੰ ਅਸੀਂ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਭਰਤੀ ਕਰਵਾ ਰਹੇ ਹੈਗੇ ਔਰ ਜੋ ਯੂਥ ਹੈਗਾ, ਉਹ ਸਾਨੂੰ ਸਪੋਰਟਸ ਐਕਟੀਵਿਟੀ की ਤਰਫ ਵੀ ਅਸੀਂ ਅ, ਅਗਰਸਰ ਕਰ ਰਹੇ ਹਾਂ ਤਾਂ ਕਿ ਸਾਡਾ ਯੂਥ ਇਸ ਜੋ ਬੁਰਾਈ ਸੇ ਬਚ ਸਕੇ।